ਅੱਧਾ ਮੀਲ ਦੂਰ ਹੈ ਸਥਾਨ ਦੇ ਵਿੱਚ।
ਜੀ ਨੇ ਸਾਰੀ ਗੱਲਬਾਤ ਦੱਸੀ ਹੈ। ਹੱਕ ਬਾਣੀ।
ਆਇਆ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਪਹਿਲੀ ਪਾਤਸ਼ਾਹੀ
ਪਿਛੇ ਇਤਿਹਾਸ ਵਿੱਚ ਪੜ੍ਹ ਸੁਣ ਕੇ ਆਏ ਆ।
ਕਹਿੰਦੇ ਜੀ ਇੱਥੇ ਦਾਤਣ ਕਰਕੇ ਤੇ ਬਾਬਾ ਜੀ ਨੇ ਬੇਰੀ ਲਾਈ, ਮਤਲਬ ਗੱਡਤੀ ਸੀਗੀ ਹਨਾ। ਜਗ੍ਹਾ ਜਿੱਥੇ ਗੁਰੂ ਸਾਹਿਬ ਤਪ ਕਰਿਆ ਕਰਦੇ ਸੀ। ਗੁਰੂ ਸਾਹਿਬ 3 ਦਿਨ ਅਲੋਪ ਰਹੇ ਸੀ। ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਜੀ ਫੇਰ sultanpur lodhi ਦੇ ਗੁਰੂ ਘਰ ਚੱਲਦੇ ਹੋਇਆ ਵਲੌਗ, ਤੇ ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਬੇਰ ਸਾਹਿਬ ਤੇ, ਜੋ ਕਿ ਬਹੁਤ ਹੀ ਜ਼ਿਆਦਾ ਇੱਥੇ ਦਾ ਯਾਨੀ ਕਿ ਮਸ਼ਹੂਰ ਤੇ ਇਸ ਗੁਰੂ ਘਰ ਨੂੰ ਜਾਣੂ ਸੰਗਤਾਂ ਦੂਰ ਦੂਰ ਤੋਂ ਮੱਥਾ ਟੇਕਣ ਆਉਂਦੀਆਂ ਹਨ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਪਹਿਲੀ ਪਾਤਸ਼ਾਹੀ ਦਾ ਗੁਰੂ ਘਰ ਹੈ। ਇਸ ਗੁਰੂ ਘਰ ਇਹ ਵਈਂ ਦੇ ਕੰਢੇ ਤੇ ਸਥਿਤ ਹੈ ਗੁਰੂ ਘਰ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਬੇਰ ਸਾਹਿਬ।
ਦੂਸਰਾ
ਹਾਂਜੀ, ਆਇਆ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਪਹਿਲੀ ਪਾਤਸ਼ਾਹੀ।
ਤਿਆਰ ਕਰ ਰਹੇ, ਇਹ ਵੀ ਮਹਾਰਾਜ ਜਹਾਜ਼ ਤਿਆਰ ਕਰ ਰਹੇ ਹਨ ਜੀਵਾਂ ਨੂੰ ਸੰਸਾਰ ਭੌਜਲ ਤੋਂ ਤਾਰਨ ਵਾਸਤੇ।
ਵਾਹਿਗੁਰੂ ਵਾਹਿਗੁਰੂ। ਕਾਲ ਤਾਰਨ ਗੁਰੂ ਨਾਨਕ ਆਇਆ।
ਫਿਰ ਭਾਈ ਲੱਧੇ ਨੇ ਆਖਿਆ ਵੀ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਗੁਣ ਤਾਂ ਅਨੇਕਾਂ ਹੀ ਆ ਸੰਗਤ ਜੀ, ਕਿਹੜੇ ਕਿਹੜੇ ਗੁਣ ਦਾ ਮੈਂ ਕਥਨ ਕਰਾਂ?
ਵਾਹਿਗੁਰੂ ਵਾਹਿਗੁਰੂ। ਇਸ ਸਥਾਨ ਤੇ ਇਹ ਬਿਲਕੁਲ ਹੀ ਬਾਗ ਸਾਹਿਬ ਦੇ ਨਾਲ ਹੀ ਗੁਰੂ ਘਰ ਹੈ।
ਪਰ ਅਨੇਕਾਂ ਗੁਣਾਂ ਦੇ ਵਿੱਚੋਂ ਇੱਕ ਗੁਣ ਜਿਹੜਾ ਹੈ ਉਹਨਾਂ ਦਾ ਵੇਖ ਕਰਕੇ ਗੁਰੂ ਸਾਹਿਬ ਤੋਂ ਬਲਿਹਾਰ ਜਾਂਦਾ।
ਇੱਥੇ ਵੀ ਉਹੋ ਹੀ ਇਤਿਹਾਸ ਸੇਮ ਬਾਗ ਸਾਹਿਬ ਵਾਲਾ ਦੱਸਿਆ ਗਿਆ ਵੀ ਸ਼੍ਰੀ ਗੁਰੂ ਸਾਹਿਬ ਦੇ ਦੋਵੇਂ ਪੁੱਤਰ ਇੱਥੇ ਹੋਏ ਹਨ, ਹਨਾ, ਸੇਮ ਉਹ ਹੀ ਹੈ।
ਗੁਣ ਅਨਕੇ ਕਿਆ ਗਿਣਤੀ ਮਨ ਹਮ, ਜਿਸ ਗੁਣ ਸਿੱਖ ਮੈਂ ਹੋਏ ਬਲਿਹਾਰ, ਤੇ ਤਨ ਤੇ ਮਨ ਤੇ ਲਿਹਾਜ਼ ਕਰਨਾ ਕਲਗੀਧਰ ਤੇ ਉਤਾਰ।
ਆਜੋ ਬਾਕੀ ਅੱਗੇ ਤੁਹਾਨੂੰ ਗੁਰੂ ਘਰ ਦਾ ਇਤਿਹਾਸ ਦੱਸਦੇ ਹਾਂ, ਉਸ ਨਾਲ ਜਾਣੂ ਕਰਾਇਆ ਜਾਂਦਾ ਆ।
ਗੁਰੂ ਸਾਹਿਬ ਜੀ ਨੇ ਸਭ ਤੋਂ ਵੱਡਾ ਗੁਣ ਇਹ ਲਿਖਿਆ ਕਿ ਮਹਾਰਾਜ ਗੁਰੂ ਸਾਹਿਬ ਜੀ।
ਹਾਂਜੀ ਜੀ, ਆਹ ਆ ਗੁਰਦੁਆਰਾ ਸਾਹਿਬ ਬੇਰ ਸਾਹਿਬ। ਠੀਕ ਹੈ ਜੀ, ਆਜੋ ਇਸ ਦੇ ਇਤਿਹਾਸ ਨਾਲ ਤੁਸੀਂ ਸਾਰੇ ਜਾਣੂ ਹੋ।
ਬੈਠ ਕੇ ਆਪਸ ਵਿੱਚ ਵਿਚਾਰ ਕਰਦੇ, ਕਹਿੰਦੇ ਵੀ ਇਸ ਦਾ ਯਤਨ ਕਰੋ ਜਿਵੇਂ ਹੋ ਜਾਵੇ।
ਵਾਹਿਗੁਰੂ। ਆ ਜੀ ਇੱਥੇ ਦਾ ਇਤਿਹਾਸ।
ਆਪਣੇ ਸ਼ਬਦ ਕੀਤਾ ਆਪਾਂ ਵੀ ਆਪਣੀ ਬਾਣੀ ਦੇ ਸ਼ਬਦ ਜੋ ਪਵਿੱਤਰ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖਾ ਰਹੇ ਹਨ ਨਾ ਪੰਜਵੇਂ ਪਾਤਸ਼ਾਹ, ਉਸ ਦੇ ਵਿੱਚ ਬਾਣੀ ਦੇ ਵਿੱਚ ਆਪਣੇ ਸ਼ਬਦ
ਇਸ ਇਤਿਹਾਸਿਕ ਸਥਾਨ ਤੇ ਗੁਰੂ ਸਾਹਿਬ ਦੇ ਸਮੇਂ ਦੀ ਬੇਰੀ ਵੀ ਮੌਜੂਦ ਹੈ। ਆਹ ਆ ਇੱਥੇ ਦਾ ਇਤਿਹਾਸ। sultanpur lodhi ਸ਼ਹਿਰ ਦੇ ਕਰੀਬੀ ਅੱਧਾ ਮੀਲ ਦੂਰ ਹੈ। ਸਥਾਨ ਦੇ ਵਿੱਚ ਵਈਂ ਦੇ ਨਦੀ ਦੇ ਇਸ਼ਨਾਨ ਕਰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਾਇਆ ਕਰਦੇ ਸਨ ਤੇ ਗੁਰੂ ਸਾਹਿਬ ਦੇ ਵੇਲੇ ਦੀ ਬੇਰੀ ਵੀ ਮੌਜੂਦ ਹੈ। ਇਹ ਪੰਜਾਬੀ, ਹਿੰਦੀ ਤੇ ਤਿੰਨੇ ਇੰਗਲਿਸ਼ ਭਾਸ਼ਾ ਵਿੱਚ ਹੈ, ਜੋ ਆਣ ਕੇ ਸੰਗਤਾਂ ਇੱਥੇ ਦੀਆਂ ਪੜ੍ਹਦੀਆਂ ਹਨ।
ਕਰੀ ਜਾਂਦੇ, ਪਹਿਲਾਂ ਨਿਰਣਾ ਕਰ ਲਓ ਵੀ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਬਾਣੀ ਲਿਖਵਾਉਂਦੇ ਵੀ ਆਏ ਆ ਕੋਈ ਮਹਾਰਾਜ ਸਾਹਿਬ ਬਾਣੀ ਦਾ ਗ੍ਰੰਥ ਤਿਆਰ ਵੀ ਕਰ ਰਹੇ ਆ, ਇਹ ਚੰਗੀ ਤਰ੍ਹਾਂ ਨਿਰਣਾ ਕਰ ਲਓ।
ਇਹ ਆ ਜੀ ਗੁਰਦੁਆਰਾ ਸਾਹਿਬ। ਵਾਹਿਗੁਰੂ। ਇੱਥੇ ਹੀ ਉਸ ਸਮੇਂ ਦੇ ਵੱਟੇ ਵੀ ਪਏ ਹੋਏ ਹਨ ਜਦੋਂ ਗੁਰੂ ਨਾਨਕ ਦੇਵ ਜੀ 13 13 ਤੋਲਿਆ ਕਰਦੇ ਸਨ।
ਕਾਹਨੇ ਭਗਤ ਨੇ ਆਖਿਆ, ਮੈਂ ਪਹਿਲੋ ਲੱਧਾ ਸਿੱਖ ਇੱਕ ਹੈ। ਦੂਸਰੇ ਭਗਤ ਪਹਿਲੇ ਨੇ ਆਖਿਆ ਵੀ ਇੱਕ ਲੱਧਾ ਨਾਮ ਦਾ ਸਿੱਖ ਹੈ।
ਉਹ ਸਾਹਮਣੇ ਗੁਰੂ ਕਾ ਲੰਗਰ। ਵਾਹਿਗੁਰੂ ਵਾਹਿਗੁਰੂ
ਉਹ ਭਾਈ ਲੱਧਾ ਜਿਸ ਨੂੰ ਭਾਈ ਉਪਕਾਰੀ ਕਿਹਾ ਜਾਂਦਾ ਹੈ, ਉਹ ਪਰਉਪਕਾਰ ਕਰਨ ਵਾਸਤੇ ਗਿਆ ਸੀ ਗੁਰੂ ਸਾਹਿਬ ਜੀ ਦੇ ਪਾਸ।
ਵਾਹਿਗੁਰੂ।
ਉਸਨੇ ਵੇਖ ਸੁਣਿਓ ਪ੍ਰਸੰਗ ਇੱਕ।
ਆ ਜੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸਾਹਿਬ।
ਉਸਨੇ ਜਦੋਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ ਤੇ ਉੱਥੇ ਜੇ ਪ੍ਰਸੰਗ ਵੇਖਿਆ ਤੇ ਸੁਣਿਆ ਹੈ।
ਨਿਸ਼ਚੈ ਕੀਨਸ ਮਿਥਿਆ ਨਾਹਿ। ਇਸ ਕਰਕੇ ਕਹਿੰਦੇ ਵੀ ਇਹ ਨਿਸ਼ਚਾ
ਵਾਹਿਗੁਰੂ, ਵਾਹਿਗੁਰੂ। ਇਸ ਸਥਾਨ ਤੇ ਗੁਰੂ ਸਾਹਿਬ ਦੇ ਵੱਟੇ ਵੀ ਪਏ ਹੋਏ ਹਨ, ਜਿਨ੍ਹਾਂ ਨਾਲ 13 13 ਤੋਲਿਆ ਕਰਦੇ ਸਨ। ਇੱਥੇ ਇਸ ਧਰਤੀ ਤੇ ਇਸ ਗੁਰਦੁਆਰਾ ਸਾਹਿਬ ਗੁਰੂ
ਭਾਈ ਲੱਧਾ ਨਾਮ ਦਾ ਸਿੱਖ ਹੈ,
ਬਾਬਾ ਸ਼੍ਰੀ ਚੰਦ ਜੀ, ਬਾਬਾ ਲక్ష్ਮੀ ਦਾਸ ਜੀ ਦੇ।
ਇੱਥੇ ਲਾਹੌਰ ਦਾ ਹੀ ਰਹਿਣ ਵਾਲਾ ਹੈ ਤੇ ਉਹਨੂੰ ਆਪਣੇ ਪਾਸ ਹੀ ਸੱਦ ਲਓ ਤਾਂ ਤੇ ਉਹ ਆਪੇ ਦੱਸ ਦੇਵੇਗਾ। ਉਹਦੇ ਤੋਂ ਚੰਗੀ ਤਰ੍ਹਾਂ ਪੁੱਛ ਹੀ ਲਓ ਵੀ ਮਹਾਰਾਜ ਸਾਹਿਬ ਜੀ ਬਾਣੀ ਲਿਖਵਾ ਰਹੇ ਹਨ ਕਿ ਨਹੀਂ ਲਿਖਵਾ ਰਹੇ।
ਬਹੁਰ ਉਪਾਵ ਕਰਹਿ ਜਿਮ ਹੋਵੈ।
ਇਹ ਆਪਾਂ ਸਾਰਾ ਯਤਨ ਕਰਾਂਗੇ ਜਿਵੇਂ ਹੋਵੇਗਾ।
ਸਰਬ ਪ੍ਰਸੰਗ ਸੋ ਦੇ ਸੁਨਾਏ।
ਉਹ ਭਾਈ ਲੱਧਾ ਸਿੱਖ ਸਾਰਾ ਪ੍ਰਸੰਗ ਸਾਨੂੰ ਸੁਣਾ ਦੇਵੇਗਾ।
ਤਬ ਛੱਜੂ ਨੇ ਦਾਸ ਪਠਾਇਓ।
ਫਿਰ ਛੱਜੂ ਭਗਤ ਨੇ ਆਪਣਾ ਇੱਕ ਦਾਸ ਸੇਵਾਦਾਰ ਭੇਜ ਦਿੱਤਾ। ਤੁਸੀਂ ਉੱਥੇ ਜਾ ਕੇ ਕੀ ਵੇਖਿਆ ਹੈ, ਸਾਨੂੰ ਦੱਸੋ।
ਸੋ ਹਮਕੋ ਸਭ ਦੇਵ ਸੁਨਾਏ।
ਉਹ ਸਾਰੀ ਗੱਲਬਾਤ ਤੁਸੀਂ ਸਾਨੂੰ ਸੁਣਾ ਦੇਣਾ ਕਰੋ।
ਹਾਥ ਜੋੜ ਕਰ ਕਹੀ ਸਰਬ ਤਿਨ।
ਜਦੋਂ ਇਹਨਾਂ ਚੌਹਾਂ ਭਗਤਾਂ ਨੇ ਪੁੱਛਿਆ ਨਾ, ਭਗਤ ਕਾਹਨੇ ਨੇ, ਪੀਲੋ, ਛੱਜੂ, ਸ਼ਾਹ ਹੁਸੈਨ ਨੇ, ਤੇ ਹੱਥ ਜੋੜ ਕੇ ਭਾਈ ਲੱਧਾ ਜੀ ਨੇ ਸਾਰੀ ਗੱਲਬਾਤ ਦੱਸੀ ਹੈ।
ਅਬ ਬਾਣੀ ਕੋ ਰਹੇ ਬਨਾਏ।
ਆਖਿਆ ਵੀ ਭਗਤੋ, ਅੱਜ ਕੱਲ੍ਹ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਬਾਣੀ ਲਿਖਵਾ ਰਹੇ। ਸਤਿਗੁਰੂ ਜੀ ਅੰਮ੍ਰਿਤ ਬਾਣੀ ਆਪ ਸੀ। ਤੋ ਇਸ ਤਰ੍ਹਾਂ ਭਗਤ ਕਬੀਰ ਸਾਹਿਬ ਤੋਂ ਆਦਿਕ ਸਾਰੇ ਮਹਾਰਾਜ ਦੀ ਹਜ਼ੂਰੀ 'ਚ ਪ੍ਰਤੱਖ ਹੋ ਕੇ, ਪ੍ਰਗਟ ਹੋ ਕੇ
ਨਵੇਂ ਸ਼ਬਦ ਨਿਜ ਦੇਤ ਬਨਾਏ।
ਆਪਣੇ ਜਿਹੜੇ ਨਵੇਂ ਸ਼ਬਦ ਆ ਨਾ, ਉਹ ਨਿੱਜੀ ਸ਼ਬਦ ਆਪਣੇ ਆਪਣੀ ਰਸਨਾ ਤੋਂ ਉਚਾਰਨ ਕਰਕੇ ਭਾਈ ਗੁਰਦਾਸ ਸਾਹਿਬ ਨੂੰ ਲਿਖਾਉਂਦੇ ਆ ਭਗਤ ਸਾਹਿਬਾਨ।
ਅਨ ਰਾਗਨ ਮਹਿ ਲਿਖਤ ਜਾਤ ਬਹੁ।
ਇਸ ਤਰ੍ਹਾਂ ਬਹੁਤੇ ਰਾਗਾਂ ਦੇ ਵਿੱਚ ਮਹਾਰਾਜ ਸਾਹਿਬ ਜੀ ਬਾਣੀ ਲਿਖਵਾਈ ਜਾਂਦੇ ਆ ਤੇ ਤਾਂ ਭਾਈ ਗੁਰਦਾਸ ਸਾਹਿਬ ਜੀ ਲਿਖੀ ਜਾ ਰਹੇ ਹਨ। ਬਹੁਤੇ ਰਾਗਾਂ ਦੇ ਵਿੱਚ ਬਾਣੀ ਮਹਾਰਾਜ ਸਾਹਿਬ ਜੀ ਲਿਖਵਾ ਰਹੇ ਹਨ।
ਹੈ ਭਾਈ ਗੁਰਦਾਸ ਤੇ ਨਾਏ।
ਕੌਣ ਲਿਖ ਰਿਹਾ ਹੈ ਬਾਣੀ? ਕਹਿੰਦੇ ਜਿਨ੍ਹਾਂ ਦਾ ਨਾਮ ਹੈ ਭਾਈ ਗੁਰਦਾਸ ਜੀ। ਭਾਈ ਗੁਰਦਾਸ ਸਾਹਿਬ ਜੀ ਸਮੂਹ ਰਾਗਾਂ ਦੇ ਵਿੱਚ ਬਾਣੀ ਲਿਖੀ ਜਾ ਰਹੇ ਹਨ।
ਸੁਣਿਓ ਗ੍ਰੰਥ ਬਨ ਜਨ ਜਹਾਜ ਹੈ।
ਹੇ ਭਗਤੋ, ਇਹ ਧੰਨ, ਇਹ ਅੰਮ੍ਰਿਤ ਬਾਣੀ ਦਾ ਪਾਵਨ ਆਦਿ ਸ੍ਰੀ ਗ੍ਰੰਥ ਸਾਹਿਬ ਬੜਾ ਵੱਡਾ ਇਹ ਜਹਾਜ਼ ਹੀ ਜਾਣੋ ਕਿ ਬਣ ਗਿਆ ਹੈ।
ਭੌਜਲ ਤੇ ਪਾਰ ਜੋ ਉਤਰਾਏ।
ਜੋ ਸੰਸਾਰੀ ਜੀਵਾਂ ਨੂੰ ਸੰਸਾਰ ਭੌਜਲ ਤੋਂ ਪਾਰ ਉਤਾਰੇਗਾ, ਪਾਰ ਉਤਾਰਾ ਕਰੇਗਾ। ਜਿਹੜਾ ਇਸ ਜਹਾਜ਼ ਦੀ ਸ਼ਰਨ ਵਿੱਚ ਆ ਜਾਵੇਗਾ, ਉਹ ਸੰਸਾਰ ਭੌਜਲ ਬਾਣੀ ਲਿਖੀ ਗਈ ਹੈ।
ਹਾਂਜੀ ਜੀ, ਇੱਧਰ ਗੁਰੂ ਕਾ ਲੰਗਰ ਇਸ ਸਾਈਡ ਤੇ ਆਹ ਹੈ ਉਹ ਬੇਰੀ, ਜਿਸ ਕੀ ਹੈ ਕਿ ਬੇਰੀ ਸਾਹਿਬ ਜੀ ਦੇ ਪਵਿੱਤਰ ਨੂੰ ਮੁੱਖ ਰੱਖਦੇ ਹੋਏ ਕਿਰਪਾ ਕਰਕੇ ਹੱਥ ਨਾ ਲਾਓ ਜੀ ਤੇ ਪੱਤੇ ਅਤੇ ਟਾਹਣੀਆਂ ਨਾ ਤੋੜੋ ਜੀ। ਵਾਹਿਗੁਰੂ, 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 ਵਾਹਿਗੁਰੂ। ਵੇਖ ਲਓ ਇਸ ਬੇਰੀ ਨੂੰ ਗੁਰੂ ਸਾਹਿਬ ਦੇ ਹੱਥ ਲੱਗੇ ਹੋਏ ਤੇ ਬੇਰੀ ਅਜੇ ਵੀ ਹਰੀ ਹੈ।
ਕਿਸੂ ਪ੍ਰਕਾਰ।
ਆਖਿਆ ਕਿ ਭਾਈ ਲੱਧਾ ਜੀ, ਜਿਨ੍ਹਾਂ ਭਗਤਾਂ ਦੀ ਬਾਣੀ ਮਹਾਰਾਜ ਲਿਖਵਾ ਰਹੇ ਆ, ਉਹਨਾਂ ਦਾ ਆਉਣਾ ਕਿਸ ਪ੍ਰਕਾਰ ਹੋਇਆ ਗੁਰੂ ਸਾਹਿਬ ਜੀ ਦੇ ਪਾਸ?
ਇਹ ਉਸ ਸਮੇਂ ਦੀ ਬੇਰੀ ਹੈ ਤੇ ਇਸ ਬੇਰੀ ਦੇ ਨਾਂ ਤੇ ਹੀ ਗੁਰੂ ਘਰ ਦਾ ਨਾਂ ਬੇਰ ਸਾਹਿਬ ਹੈ।
ਗੁਰੂ ਆਵਾਹਨ ਤੇ ਸੋ ਆਏ।
ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਬੁਲਾਇਆ ਸੀ ਤੇ ਉਹ ਤਾਂ ਆਏ, ਕਿ ਉਹਨਾਂ ਨੂੰ ਸੱਦਿਆ ਸੀ ਗੁਰੂ ਸਾਹਿਬ ਨੇ ਤਾਂ ਉਹ ਭਗਤ ਆਏ ਬਾਣੀ ਲਿਖਾਉਣ ਵਾਸਤੇ,
ਬਿਨੋ ਆਵਾਹਨ ਬਿਨ ਤਿਸ ਵਾਰ।
ਕਿ ਜਾਂ ਫਿਰ ਸੱਦਣ ਤੋਂ ਬਿਨਾਂ ਆਪਣੇ ਆਪ ਹੀ ਆ ਗਏ? ਜਦੋਂ ਮਹਾਰਾਜ ਬਾਣੀ ਲਿਖਾ ਸਰੋਵਰ ਵਾਲਾ ਇਲਾਕਾ ਜਿਹੜਾ ਹੈ, ਆਪਾਂ ਪਿੱਛੇ ਇਤਿਹਾਸ ਵਿੱਚ ਪੜ੍ਹ ਸੁਣ ਕੇ ਆਏ ਆ ਕਿ ਉੱਥੇ ਜੰਗਲ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਸਫਾਈ ਕਰਵਾ ਕਰਕੇ ਤੇ ਉੱਥੇ ਸਾਰੀ ਤਿਆਰੀ ਕਰਵਾਈ, ਇੱਕ ਆਪਣਾ ਤੰਬੂ ਲਵਾਇਆ ਹੈ ਤੇ ਆਲੇ ਦੁਆਲੇ ਕਨਾਤ ਲਵਾਈ ਹੈ ਤੇ ਕਨਾਤ ਤੋਂ ਬਾਹਰ-ਬਾਹਰ ਭਾਈ ਗੁਰਦਾਸ ਸਾਹਿਬ ਜੀ ਦਾ ਤੰਬੂ ਲਵਾਇਆ।
ਕਹਿਣਗੇ। ਹਾਂਜੀ, ਆਹ ਆ ਜੀ ਬੇਰੀ। ਕਹਿੰਦੇ ਜੀ ਇੱਥੇ ਦਾਤਣ ਕਰਕੇ ਤੇ ਬਾਬਾ ਜੀ ਨੇ ਬੇਰੀ ਲਾਈ, ਮਤਲਬ ਗੱਡਤੀ ਸੀਗੀ ਹਨਾ। ਕੋਈ ਇੱਦਾਂ ਦੱਸਦਾ ਹੈ, ਕੋਈ ਕਹਿੰਦਾ ਜੀ ਉਸ ਸਮੇਂ ਦੀ ਬੇਰੀ ਹੈ। ਕਾਫੀ ਇਹਦਾ ਇਤਿਹਾਸ ਦੱਸਿਆ ਜਾਂਦਾ। ਹਰ ਰੋਜ਼ ਵਹੀਂ ਦੇ ਵਿੱਚੋਂ ਇਸ਼ਨਾਨ ਕਰਨ ਉਪਰੰਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਨਿਤਨੇਮ ਕਰਦੇ ਸੀ।
ਅੰਦਰ ਉਹ ਤੰਬੂ ਦੇ ਵਿੱਚ ਜਦੋਂ ਬਾਣੀ ਲਿਖਣ ਦਾ ਸਮਾਂ ਹੁੰਦਾ ਹੈ, ਭਾਈ ਗੁਰਦਾਸ ਸਾਹਿਬ ਜੀ ਉੱਥੇ ਆਉਂਦੇ ਆ ਤੇ ਬਾਣੀ ਲਿਖਦੇ ਆ।
ਅਕਾਲ ਪੁਰਖ ਜੀ ਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਸਨ। ਇਸ ਤਰ੍ਹਾਂ ਗੁਰੂ ਜੀ ਨੇ 14 ਸਾਲ 9 ਮਹੀਨੇ 13 ਦਿਨ ਇਸ ਸਥਾਨ ਤੇ ਤਪ ਕੀਤਾ ਹੈ।
ਜਦੋਂ ਬਾਣੀ ਲਿਖੀ ਜਾਂਦੀ ਹੈ, ਫਿਰ ਆਰਾਮ ਕਰਨ ਵਾਸਤੇ ਆਪਣੇ ਤੰਬੂ 'ਚ ਬਾਹਰ ਜਾ ਕੇ ਆਰਾਮ ਕਰਦੇ ਤੇ ਪੰਜਵੇਂ ਪਾਤਸ਼ਾਹ ਉਸੇ ਤੰਬੂ 'ਚ ਰਹਿੰਦੇ।
ਆਹ ਆ ਜੀ ਉਸ ਦਾ ਇਤਿਹਾਸ ਪੰਜਾਬੀ ਤੇ ਇੰਗਲਿਸ਼ ਵਿੱਚ।
ਤੇ ਇਸ ਤਰੀਕੇ ਦੇ ਨਾਲ ਭਾਈ ਲੱਧਾ ਜੀ ਦੱਸ ਰਹੇ ਆ, ਲੱਧੇ ਭਇਓ ਇਕਾਂਤ ਭਏ ਗੁਰ। ਭਾਈ ਲੱਧੇ ਪਰਉਪਕਾਰੀ ਨੇ ਆਖਿਆ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਇਕਾਂਤ ਹੋ ਕਰਕੇ, ਇੱਕ ਪਾਸੇ ਹੋ ਕਰਕੇ
ਵਾਹਿਗੁਰੂ
ਬਨ ਮਹਿ ਰਹਿ ਸੋ ਡੇਰਾ ਲਾਏ।
ਵਾਹਿਗੁਰੂ।
ਸੋ ਨਗਰੀ ਤੋਂ ਬਾਹਰ-ਬਾਹਰ ਜੰਗਲ ਦੇ ਵਿੱਚ ਮਹਾਰਾਜ ਨੇ ਤੰਬੂ ਲਾਇਆ ਹੋਇਆ, ਜਿੱਥੇ ਬਾਣੀ ਲਿਖਾ ਰਹੇ।
ਇਹ ਆ ਜੀ ਉਹ ਤਪ ਸਥਾਨ, ਉੱਥੇ ਗੁਰੂ ਸਾਹਿਬ ਜੀ ਤਪ ਕਰਿਆ ਕਰਦੇ ਸੀ।
ਇਕਾਂਤ ਦੇ ਵਿੱਚ ਜੰਗਲ ਦੇ ਵਿੱਚ ਡੇਰਾ ਲਾ ਕੇ ਬਾਣੀ ਲਿਖਵਾ ਰਹੇ ਸ੍ਰੀ ਰਾਮਸਰ ਸਰੋਵਰ ਦੇ ਕੰਢੇ ਤੇ।
ਰਾਗ ਸ੍ਰੀ ਨਾਮ ਆਇਓ।
ਇਹ ਉਹ ਜਗ੍ਹਾ ਆ ਉਸ ਸਮੇਂ ਦੀ।
ਸਭ ਤੋਂ ਪਹਿਲਾਂ ਮਹਾਰਾਜ ਸਾਹਿਬ ਜੀ ਨੇ ਸ੍ਰੀ ਜਪਜੀ ਸਾਹਿਬ ਦੀ ਬਾਣੀ, ਸੂਲਾ ਰਹਿਰਾਸ ਸਾਹਿਬ ਦੀ, ਕੀਰਤਨ ਸਾਧ ਸੰਗਤ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਆਪ ਦੇ
ਆਹ ਆ ਜੀ ਉਹ ਜਗ੍ਹਾ ਜਿੱਥੇ ਗੁਰੂ ਸਾਹਿਬ ਤਪ ਕਰਿਆ ਕਰਦੇ ਸੀ।
ਧਰਮ ਕਥਨ ਖੰਡ ਹੈ ਜੋਤ ਸਰੂਪੀ ਆਇਓ ਭਾਰ ਭੰਨ ਮਥੁਰਾ ਤਕ ਭੇਦ ਨਹੀਂ ਗੁਰ ਅਰਜਨ ਕਥਾ ਕਹਾ।
ਵਾਹਿਗੁਰੂ ਵਾਹਿਗੁਰੂ।
ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਕਥਾ ਕਹਾ।
ਹਾਂਜੀ ਜੀ, ਆਹ ਆ ਜੋਤ ਗੁਰੂ ਸਾਹਿਬ ਦੀ, ਇੱਥੋਂ ਲੋਕ ਮੱਥਾ ਟੇਕਦੇ ਆ।
ਤੇ ਸਤਿਗੁਰੂ ਕਹਿਣ ਲੱਗੇ, ਭਾਈ ਸਾਹਿਬ ਜੀ, ਜਿਸ ਸਮੇਂ ਤੁਸੀਂ ਗੁਰਬਾਣੀ ਲਿਖਣ ਦੀ ਸੇਵਾ ਕਰਨ ਵਾਸਤੇ ਆਉਂਦੇ ਹੋ, ਇਹਦੇ ਤੋਂ 2 ਘੜੀਆਂ ਪਹਿਲਾਂ ਆਇਓ ਕੱਲ ਨੂੰ।
ਇਹ ਜੀ 550 ਸਾਲ ਤੋਂ ਉੱਤੇ ਹੋ ਗਏ ਜੀ।
ਇਹ ਪਿੱਛੇ ਕਥਾ ਆਪਾਂ ਪੜ੍ਹ ਸੁਣ ਲਈ ਹੈ ਸਾਧ ਸੰਗਤ ਜੀ। ਮਹਾਰਾਜ ਕਹਿਣ ਲੱਗੇ, 2 ਘੜੀਆਂ ਪਹਿਲੋਂ ਆਇਓ ਤੇ ਫਿਰ ਦਰਸ਼ਨ ਕਰ ਲਿਓ। ਅਗਲੇ ਵਿਚਾਰ ਕਰ ਰਹੇ ਮਹਾਰਾਜ ਸਾਹਿਬ ਦੇ ਨਾਲ, ਸਤਿਗੁਰੂ ਜੀ ਦੇ ਬਚਨ ਬਿਲਾਸ ਸੁਣ ਰਹੇ ਆ, ਆਪਣੇ ਵੱਲੋਂ ਬੇਨਤੀਆਂ ਕਰ ਰਹੇ।
ਹਾਂਜੀ, ਇੱਥੋਂ ਨਾ ਮਲਸਈਆਂ ਤੋਂ ਕੋਈ ਆਂਦਾ ਹੁੰਦਾ ਸੀ ਗੁਰੂ ਸਾਹਿਬ ਨੂੰ ਦਾਤਨ ਦੇਣ, ਤੇ ਇੱਕ ਦਿਨ ਉਹ ਮਲਸਈਆਂ ਤੋਂ ਦਾਤਨ ਬੇਰੀ ਦੀ ਲੈ ਕੇ ਆਇਆ ਤੇ ਉਹ ਗੁਰੂ ਸਾਹਿਬ ਨੇ ਦਾਤਨ ਕਰਕੇ ਤੇ ਬੇਰੀ ਇੱਥੇ ਹੀ ਗੱਡਤੀ।
ਤਾਂ ਸਾਧ ਸੰਗਤ ਜੀ, ਉਸ ਵੇਲੇ ਭਾਈ ਗੁਰਦਾਸ ਸਾਹਿਬ ਜੀ ਤੰਬੂ ਦੇ ਬਾਹਰ-ਬਾਹਰ ਖਲੋਤੇ ਰਹੇ।
ਠੀਕ ਹੈ ਜੀ। ਤੇ ਉਹਨਾਂ ਨੇ ਫਿਰ ਗੁਰੂ ਸਾਹਿਬ ਕਹਿੰਦੇ ਮੈਂ ਪਹਿਲੀ ਉਦਾਸੀ ਤੇ ਚੱਲਿਆ ਆ, ਤੇ ਉਹ ਕਹਿੰਦੇ ਗੁਰੂ ਸਾਹਿਬ ਫਿਰ ਤੁਹਾਨੂੰ ਦਰਸ਼ਨ, ਅਸੀਂ ਤੁਹਾਡੇ ਦਰਸ਼ਨ ਕਿੱਦਾਂ ਕਰਾਂਗੇ?
ਜਦੋਂ ਜਾਣ ਲੱਗੇ ਫਿਰ ਖਿਆਲ ਕੀਤਾ ਵੀ ਭਗਤ ਸਾਹਿਬਾਨ ਤੇ ਚਲੇ ਚੱਲੇ ਆ, ਮੈਂ ਨਮਸਕਾਰ ਹੀ ਕਰ ਲਵਾਂ।
ਉਹ ਕਹਿੰਦੇ ਜੀ ਫਿਰ ਇੱਦਾਂ ਦੇ ਬੇਰੀ ਸਾਹਿਬ ਦੇ ਦਰਸ਼ਨ ਹੋਣ ਕਰਨਗੇ ਤੁਹਾਨੂੰ, ਮਤਲਬ ਇੱਦਾਂ, ਮਤਲਬ ਜਿਹੜੇ ਹੋਰ ਕਿਸੇ ਤੋਂ ਪੁੱਛਿਆ ਤੇ ਉਹਨੇ ਆਹ ਗਾਂਹ ਇਤਿਹਾਸ ਦੱਸਤਾ।
ਫਿਰ ਭਗਤਾਂ ਨੇ ਭੱਜ ਕੇ ਨਮਸਕਾਰ ਕੀਤੇ। ਉਹਨਾਂ ਨੇ ਭਾਈ ਗੁਰਦਾਸ ਸਾਹਿਬ ਜੀ ਨੂੰ ਸੀਸ ਝੁਕਾਇਆ। ਤਾਂ ਉਸ ਮੌਕੇ ਤੇ ਫਿਰ ਭਗਤਾਂ ਨੇ ਦੱਸਿਆ, ਇੱਕ ਭਗਤ ਨੇ ਸਾਰਿਆਂ ਭਗਤਾਂ ਬਾਰੇ ਵੀ ਇਹ ਭਗਤ ਨਾਮਦੇਵ ਸਾਹਿਬ ਜੀ ਪਾਰ ਬ੍ਰਹਮ ਪਰਮੇਸ਼ਰ ਜੋ ਕਰਦਾ ਜੋ ਕਰਦਾ ਸੋ ਆਦਮੀ ਨੇ ਫਕੀਰ ਦਾ ਭਗਤਾਂ ਦੇ ਦਰਸ਼ਨ ਮਹਾਰਾਜ
ਮਲਸਈਆਂ ਤੋਂ ਆਂਦੀ ਲੈ ਕੇ ਆਏ ਸੀ ਉਹ ਦਾਤਣ। ਵਾਹ ਵਾਹ। ਹਾਂਜੀ ਜੀ, ਆਹ ਆ ਜੀ ਅੱਗੇ ਸਿੱਖ ਜਗਤ ਦਾ ਪਹਿਲਾ ਤੀਰਥ ਸਥਾਨ ਪਵਿੱਤਰ ਕਾਲੀ ਵਈ। ਠੀਕ ਹੈ ਜੀ, ਇਹ ਆ ਜੀ ਉਹ ਇਤਿਹਾਸਿਕ ਜਗ੍ਹਾ ਜਿੱਥੇ ਗੁਰੂ ਸਾਹਿਬ 3 ਦਿਨ ਅਲੋਪ ਰਹੇ ਸੀ।
ਤੇ ਸਾਧ ਸੰਗਤ ਜੀ, ਭਗਤਾਂ ਦੇ ਨਾਲ ਪਰਮੇਸ਼ਰ ਨੇ ਆਖਿਆ ਤੇ
ਤੇ ਫਿਰ ਆਹ ਆ ਜੀ ਉਹ ਪਵਿੱਤਰ ਸਥਾਨ, ਪਵਿੱਤਰ ਜਗ੍ਹਾ, ਜਿੱਥੇ ਦੂਰ ਦੂਰ ਤੋਂ ਸੰਗਤਾਂ ਆ ਕੇ ਤੇ ਇੱਥੇ
ਇਹ ਗੱਲ ਨੋਟ ਕਰਨੀ ਵੀ ਕਦੀ ਪਾਣੀ ਜਿਹੜਾ ਹੋਏ ਨਾ,
ਆਉਂਦੀਆਂ ਆ ਮੱਥਾ ਟੇਕਣ, ਇਸ਼ਨਾਨ ਕਰਨ। ਵਾਹਿਗੁਰੂ, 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 ਵਾਹਿਗੁਰੂ। ਇਹ ਸਾਰੇ sultanpur lodhi ਚ ਘੁੰਮਦੀ ਨਾ,
ਬਾਰੋ ਬਾਰ।
ਬਾਹਰੋਂ ਬਾਹਰ ਹੀ, ਇਹ ਬਾਹਰੋਂ ਬਾਹਰ ਹੀ ਬਿਆਸ ਤੱਕ ਜਾਂਦੀ ਹੈ ਨਾ। ਵਾਹਿਗੁਰੂ। ਇਹ ਸਫਾਈ ਹੁਣ ਹੋਈ ਨਾ ਜੀ, ਥੋੜਾ ਚਿਰ ਹੀ ਹੋਇਆ ਨਾ, ਬਾਬੇ ਸੀਚੇ ਵਾਲ ਨੇ ਕਰਵਾਈ ਸਫਾਈ ਇਹਦੀ ਨਾ। ਆਹ ਆ ਇਤਿਹਾਸ ਇਸ ਦਾ ਘਰ ਦਾ, ਇਸ ਗੁਰੂ ਘਰ ਦਾ ਇਤਿਹਾਸਿਕ ਪਵਿੱਤਰ ਕਾਲੀ ਵਈ ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਗੁਰਦੁਆਰਾ ਗੁਰਪ੍ਰਕਾਸ਼ ਸਾਹਿਬ, ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ। ਆਹ ਆ ਜੀ ਇੱਥੇ ਦਾ। ਹਾਂ। ਵਾਹਿਗੁਰੂ, ਵਾਹਿਗੁਰੂ। ਹਾਂਜੀ ਜੀ, ਮੈਂ ਉੱਥੇ ਉਹ ਪੁੱਛਣ ਡਿਆ ਸੀਗਾ ਬਾਬਾ ਜੀ ਨੂੰ ਤੇ ਬਾਬਾ ਜੀ ਕਹਿੰਦੇ ਵੀ ਇਹ ਰਹਿੰਦੀ ਦੁਨੀਆ ਤੱਕ ਬੇਰੀ ਰਹੇਗੀ। ਤੇ ਵੇਖ ਲਓ ਵੀ ਕਿੰਨਾ ਯਾਨੀ ਕਿ ਲੋਕ ਅੱਜ ਵੀ ਯਕੀਨ ਕਰਦੇ, ਪਰ ਕੁਛ ਇੱਦਾਂ ਦੇ ਵੀ ਹੈ ਆ ਨਾ ਜਿਹੜੇ ਗੱਲ ਨੂੰ ਸਮਝਦੇ ਨਹੀਂ ਹੈਗੇ, ਮੰਨਦੇ ਨਹੀਂ ਤੇ ਗੁਰੂ ਘਰ ਛੱਡ ਕੇ ਤੇ ਹੋਰ ਜਗ੍ਹਾ ਤੇ ਜਾ ਕੇ ਮੱਥੇ ਟੇਕਦੇ ਆ ਨਾ। ਪਰ ਲੋਕਾਂ ਦੀ ਫੇਰ ਵੀ ਅਜੇ ਕਿੰਨੀ, ਅਜੇ ਇਸ ਮਤਲਬ ਜਗ੍ਹਾ ਨੂੰ ਮੰਨਦੇ ਆ ਹਨਾ। ਪਰ ਆਪਣੇ ਕੁਛ ਯਾਨੀ ਕਿ ਸਿੰਘ ਸਰਦਾਰ ਹੋ ਕੇ ਤੇ ਬਾਹਰਲੀਆਂ ਜਗ੍ਹਾ ਤੇ ਜਾ ਕੇ ਜਦੋਂ ਮੱਥੇ ਟੇਕਦੇ ਆ ਨਾ, ਤੇ ਉਹ ਕਿੰਨੀ ਮਤਲਬ ਗਲਤ ਗੱਲ ਹੈ। ਤੇ ਜਿਹੜੇ ਆਪਾਂ ਨੂੰ ਗੁਰੂ ਘਰ ਨੇ ਪਵਿੱਤਰ ਇਤਿਹਾਸਿਕ ਸਥਾਨ ਦਿੱਤੇ ਆ, ਆਪਾਂ ਨੂੰ ਉਸਾਂ ਤੇ ਮਤਲਬ ਗੁਰੂ ਘਰ 'ਚ ਹੀ ਜਾਣਾ ਚਾਹੀਦਾ ਮੱਥਾ ਟੇਕਣ। ਜਦੋਂ ਆਪਾਂ ਸਿਰ ਤੇ ਪੱਗ ਬੰਨ੍ਹ ਲੈਂਦੇ ਹਾਂ, ਫਿਰ ਆਪਣਾ ਫਰਜ਼ ਨਹੀਂ ਬਣਦਾ ਕਿਤੇ ਹੋਰ ਜਾ ਕੇ ਅਸੀਂ ਮੱਥਾ ਟੇਕੀਏ ਹਨਾ। ਇੱਦਾਂ ਲੱਗਦਾ ਆ, ਇੱਦਾਂ ਸਮਝਦਾ ਆ ਨਾ, ਪਤਾ ਨਹੀਂ ਹੁਣ ਸਹੀ ਹੈ ਕਿ ਗਲਤ ਹੈ। ਵਾਹਿਗੁਰੂ ਭੁੱਲ ਚੁੱਕ ਗਲਤੀ ਮਾਫ ਕਰੇ। ਹਾਂਜੀ ਜੀ, ਆਹ ਆ ਸਰੋਵਰ, ਇੱਥੇ ਉਹਨਾਂ ਕਿਹਾ ਵੀ ਪ੍ਰਸ਼ਾਦ ਨਾ ਸੁੱਟਿਆ ਕਰੋ। ਵਾਹਿਗੁਰੂ, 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 ਵਾਹਿਗੁਰੂ।
ਥਾਵਾਂ ਤੇ ਹੀ ਉਹ ਵਿਆਪਕ ਆ, ਤੇ ਜਿੱਥੋਂ ਮਰਜ਼ੀ ਹੋ ਜੇ ਪ੍ਰਗਟ।
ਹਾਂਜੀ ਜੀ, ਆਹ ਭਾਈ ਮਰਦਾਨਾ ਜੀ ਦੀਵਾਨ ਹਾਲ, ਗੁਰਦੁਆਰਾ ਸ੍ਰੀ ਬੇਰ ਸਾਹਿਬ sultanpur lodhi ਕਪੂਰਥਲਾ।
ਹੁਣ ਸਾਰੇ ਥਾਵਾਂ ਤੇ ਤੇ ਬਾਣੀ ਚ ਆਉਂਦਾ ਹੀ ਆ ਨਾ ਵੀ ਪਰਮੇਸ਼ਰ ਤੋਂ ਬਿਨਾਂ ਕੋਈ ਥਾਂ ਖਾਲੀ ਨਹੀਂ।
ਇਹ ਆ ਜੀ ਉਹ ਪਵਿੱਤਰ ਸਥਾਨ।
ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ।
ਉਹ ਆ ਬੇਰੀ ਸਾਹਿਬ, ber sahib ਗੁਰੂ ਘਰ।
ਤੇ ਫਿਰ ਉਹਨੇ ਕਿਤੇ ਦੂਰੋਂ ਥੋੜਾ ਚੱਲ ਕੇ ਆਉਣਾ, ਜਿਹੜਾ ਸਾਰੇ ਥਾਵਾਂ ਤੇ ਵਿਆਪਕ ਹੋ, ਜਿੱਥੋਂ ਮਰਜ਼ੀ ਪ੍ਰਗਟ ਹੋ ਜਾਏ। ਪ੍ਰਭ ਥੰਬ ਤੇ ਨਿਕਸੇ ਕੈ ਵਿਸਥਾਰ, ਹਰਨਾਕਸ ਛੇਦਿਓ ਨਖ ਬਿਦਾਰ, ਕੋਈ ਪਰਮ ਪੁਰਖ ਦੇ ਵਾਦ ਦੇਵ ਭਗਤ ਹੇਤ ਨਰ ਸਿੰਘ ਭੇ। ਹੁਣ ਇਹ ਵੀ ਬੰਦੇ ਦੀ ਬੁੱਧੀ ਤੋਂ ਤੇ ਪਰੇ ਦੀ ਗੱਲ ਵਾ ਵੀ ਅੱਧਾ ਸਰੀਰ ਦਾ ਹਿੱਸਾ ਸ਼ੇਰ ਦਾ ਤੇ ਅੱਧਾ ਬੰਦੇ ਦਾ। ਨਰ ਸਿੰਘ ਰੂਪ ਧਾਰਨ ਕੀਤਾ ਪ੍ਰਹਿਲਾਦ ਭਗਤ ਦੀ ਰੱਖਿਆ ਵਾਸਤੇ। ਭਗਤ ਧਰੂ ਜੀ ਨੂੰ ਵੀ ਦਰਸ਼ਨ ਦੇ ਕੇ ਨਿਹਾਲ ਕੀਤਾ।
ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ।
ਤੇ ਇਸ ਪ੍ਰਕਾਰ ਦੇ ਨਾਲ ਉਹਨਾਂ ਦੀ ਦੱਸ ਰਿਹਾ ਵੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਨਾਲ
ਹਾਂਜੀ ਜੀ, ਇਹ ਹੀ sultanpur lodhi ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਇਹ ਸੀਗਾ ਇੱਥੇ ਦਾ ਵਲੌਗ। ਤੇ ਜੇ ਕੋਈ ਵਾਹਿਗੁਰੂ ਭੁੱਲ ਚੁੱਕ ਗਲਤੀ ਮਾਫ ਕਰੇ, ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ ਜਾਂ ਇਤਿਹਾਸ ਦੱਸਣ ਵਿੱਚ ਕੋਈ ਗਲਤੀ ਹੋ ਗਈ ਹੋਵੇ ਤੇ ਵਾਹਿਗੁਰੂ ਮਾਫ ਕਰੇ। ਤੇ ਇਹ ਸੀਗਾ ਅੱਜ ਦਾ ਇੱਥੇ ਦਾ ਵਲੌਗ sultanpur lodhi ਦਾ ber sahib ਦਾ। ਆਜੋ ਜੀ, ਹੁਣ ਚੱਲਦੇ ਹਾਂ ਅੱਗੇ ਕਿਸੇ ਨਵੇਂ ਤੇ ਹੋਰ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਭੁੱਲ ਚੁੱਕ ਗਲਤੀ ਮਾਫ ਕਰੇ।
ਛੱਜੂ ਤੇ ਸ਼ਾਹ ਹੁਸੈਨ।